ਹਾਂ ਜੀ ਮੰਨ ਤੁਸੀਂ ਦੇਖਿਆ ਕਿ ਪੰਜਾਬ ਦੇ ਹਾਲਾਤਾਂ ਦੇ ਪੰਜਾਬ ਦੇ ਵਿੱਚ ਕਾਫੀ ਪ੍ਰਭਾਵਿਤ ਹੋਏ ਜਿਹੜਿਆ ਹੁਣ ਤੁਸੀਂ ਹਾਲਕਾ ਲੰਬੀ ਦੇ ਵੀ ਦौरा ਕੀਤਾ ਹੈ ਲੰਬੀ ਹਾਲਕ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ ਹੱਤਾ ਪ੍ਰਮਾਤਮਾ ਦੇ ਹੱਥ ਉਧਰਤ ਜਿੱਥੇ ਵੀ ਚਾਹੇ ਉੱਥੇ ਰੱਖਦੀ ਹੈ ਇਸ ਵਾਰ ਪੰਜਾਬ ਤੇ ਬਹੁਤ ਵੱਡੀ ਜਿਹੜੀ ਕ੍ਰੋਪੀ ਹੈ ਜਾਦੇ ਬਾਰਿਸ਼ਾਂ ਹੋ ਰਹੀਆਂ ਆ ਜਿਹਦੇ ਨਾਲ ਪਹਾੜਾ ਵੱਲੋਂ ਵੀ ਬਹੁਤ ਪਾਣੀ ਆਇਆ ਪੰਜਾਬ ਦਾ ਤਕਰੀਬਨ 5 ਲੱਖ ਜਿਹੜਾ ਇੱਕ ਰਕਬਾ ਤਬਾਹ ਹੋ ਗਿਆ 1400 ਪਿੰਡ ਉਸ ਤੋਂ ਵੀ ਗਿਣਤੀ ਵੱਧ ਦੀ ਜਾਂਦੀ ਹੈ ਪ੍ਰਭਾਵਿਤ ਹੋ ਗਏ ਜੀ ਕਿ ਕਾਫੀ ਨੁਕਸਾਨ ਹੋਇਆ ਸੜੀਆਂ ਸੜਕਾਂ ਪੁਲ ਸਰਕਾਰੀ ਬਿਲਡਿੰਗਾਂ ਇਹਦੇ ਇਲਾਵਾ ਸਕੂਲ ਜਾਂ ਹਸਪਤਾਲ ਉਹਨਾਂ ਦਾ ਵੀ ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋਕਾਂ ਦੇ ਪ੍ਰਾਈਵੇਟ ਬਿਲਡਿੰਗ ਹੈ ਜਿਹੜੇ ਗਰੀਬ ਵਿਚਾਰਾ ਬੰਦਾ ਮਸਾ ਮਕਾਨ ਬਣਾਉਂਦਾ ਉਹਨਾਂ ਵਾਸਤੇ ਜਿਹੜਾ ਉਹ ਤਾਂ ਦੁਖਦਈ ਹੈ ਇਹ ਵੇਲਾ ਅਸੀਂ ਕਿਸੇ ਨੂੰ ਇਹ ਗੱਲਾਂ ਚਾਹੇ ਨਾ ਕਰੀਏ ਆਲੋਚਨਾ ਦਾ ਸਮਾਨ ਨਹੀਂ ਹੁੰਦਾ ਇਹ ਨਾਲ ਮਿਲ ਕੇ ਜਿਹੜੇ ਹਾਲਾਤ ਆ ਉਹਦਾ ਮੁਕਾਬਲਾ ਕਰਨਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਨੂੰ ਪਹਿਲੇ ਦਿਨ ਹਦਾਇਤਾਂ ਕਰਕੇ ਤੋਂ ਬੜੋ ਡਿਊਟੀਆਂ ਲੱਗਤੀਆਂ ਨੇ ਇਸ ਤਣ ਵਜ਼ੀਰ ਜੀ ਤੇ ਚੁਸੀਂ ਮੈਂ ਤੇ ਇਰੀਗੇਸ਼ਨ ਵਾਲਾ ਤੇ ਇੱਕ ਲਾਲਜੀਤ ਉਹਨਾਂ ਨੂੰ ਉਹਨਾਂ ਦੇ ਨਾਲ ਦੂਸਰੇ ਆਪਣੇ ਆਪਣੇ ਇਲਾਕਿਆਂ ਚ ਜਿੰਨਾਂ ਦਾ ਉਹਨਾਂ ਦੇ ਪਹਿਲਾਂ ਹੀ ਜ਼ਿਆਦਾ ਪ੍ਰਭਾਵਿਤ ਹੋ ਗਏ ਸੀ ਉਹਦੇ ਚ ਜੇ ਆਪਾਂ ਕਹੀਏ ਲੰਬੀ ਸਾਡੇ ਜਾਂ ਮੁਕਸਾ ਜ਼ਿਲ੍ਹੇ ਚ ਵੀ ਅੱਗੇ ਬਹੁਤ ਖਰਾਬਾ ਹੋ ਜਾਂਦਾ ਸੀ ਕਿ ਇਸ ਤੋਂ ਬਚਤ ਰਹੀ ਹੈ ਨਰਮੇ ਦੀ ਫਸਲ ਜੋ ਰੂਰ ਪ੍ਰਭਾਵਿਤ ਹੋਈ ਹੈ ਉਹਦੀਆਂ ਗਰਦੌਰੀਆਂ ਕਰਵਾ ਕੇ ਉਹਦਾ ਜਿਹੜਾ ਬੰਦਾ ਸਾਰੇ ਪਰਾਂ ਵ ਲਈ ਅੱਜ ਸਾਡਾ ਫਰਜ਼ ਹੈ ਜਿਹੜਾ ਉਸ ਨੂੰ ਨਮਾਵਾਂਗੇ ਔਰ ਅੱਜ ਜਿਹੜਾ ਮੈਂ ਇੱਥੇ ਆਪਣੇ ਹਲਕੇ ਚ ਪੰਜ ਸੱਤ ਜਿਹੜੇ ਪਿੰਡਾਂ ਚ ਜਿਹੜੇ ਸਾਡੇ ਆਏ ਵਾਰੀ ਬੜੇ ਇਹਦੀ ਕਰਸਤ ਚ ਆ ਜਾਂਦੇ ਪ੍ਰਵਾਤ ਹੋ ਜਾਂਦੇ ਸਨ ਜਿਹਦਾ ਵੱਡਾ ਨੁਕਸਾਨ ਹੁੰਦਾ ਸੀ ਰਾਣੀ ਵਾਲਾ ਮਿੱਟਾ ਕਟਿਆੜੀ ਸਰਾਵਾ ਬੋਲਾ ਪੱਕੀ ਟਿੱਬੀ ਇਹ ਪਿੰਡਾਂ ਦਾ ਦੋਵਾ ਕੀਤਾ ਸੀ ਤੇ ਪੰਚਾਇਤਾਂ ਨੂੰ ਸਾਰੇ ਪ੍ਰਵਾਹਾਂ ਨੂੰ ਮਿਲਿਆ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਹੈ ਜਿਹੜੀਆਂ ਲੋੜੀ ਦੀਆਂ ਚੀਜ਼ਾਂ ਜਾ ਉਹਦੇ ਵਾਸਤੇ ਐਸ.ਡੀ.ਐਮ ਸਾਹਿਬ ਵੀ ਨਾਲ ਤਹਿਸੀਲਦਾਰ ਔਰ ਬੀੜੀਓ ਸਾਹਿਬ ਜੇ ਕਿ ਮੋਟਰਾਂ ਦੀ ਲੋੜ ਪਾਣੀ ਚੱਕਣ ਦੀ ਜਾਂ ਕਿਤੇ ਕੋਈ ਥੋੜੀ-ਮੋਟੀ ਦਿੱਕਤ ਆਈ ਉਹਨੂੰ ਅਸੀਂ ਪੂਰੀ ਕੀਤੀ ਅਤੇ ਕਰੀ ਜਾਂਦੇ ਆਂ ਅ ਪਰ ਸਾਰੇ ਪੰਜਾਬ ਦੀ ਬਹੁਤ ਵੱਡੀ ਚਿੰਤਾ ਹੈ ਪੰਜਾਬ ਪੰਜਾਬ ਦੇ ਵਿੱਚ ਹਾਤਾਂ ਨੂੰ ਵੇਖਦੇ ਆਂ ਖੇਤੀਬਾੜੀ ਕੇਂਦਰੀ ਖੇਤੀਬਾੜੀ ਮੰਤਰੀ ਨੇ ਵੀ ਦੌਰਾ ਕੀਤਾ ਹੁਣ ਨੌਂ ਨੂੰ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇਗੇ ਕਿਸ ਤਰ੍ਹਾਂ ਦੀ ਪੂਰੀ ਕਰੋਗੇ ਇਹਨਾਂ ਵੀ ਅ ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਉਹ ਮੇਰੇ ਨਾਲ ਮੈਂ ਵੀ ਉਸ ਤਨ ਪ੍ਰੋਟੋਕੋਲ ਬਣਦਾ ਮੇਰਾ ਨਾਲ ਸਾ ਤੇ ਉਹਨਾਂ ਨੇ ਦੇਖ ਕੇ ਇਸ ਕੱਲੋਂ ਤਾਂ ਉਹ ਮਤਲਬ ਇਹ ਵੀ ਮੰਨ ਵਏ ਸੀ ਬਹੁਤ ਵੱਡਾ ਨੁਕਸਾਨ ਔਰ ਪੰਜਾਬ ਉਹ ਸਟੇਟ ਆ ਜਿਹੜੀ ਸਾਰੇ ਦੇਸ਼ ਨੂੰ ਟਿੱਡ ਪਰਦੀ ਆ ਜਿਹੜੀ ਨੂੰ ਬਹੁਤ ਵੱਡਾ ਨਾਜ ਦੇ ਵਿੱਚ ਜਿਹੜਾ ਵੱਡਾ ਪੂਲ ਹਿੱਸਾ ਪਉਂਦੀ ਆ ਔਰ ਜੇ ਪੰਜਾਬ ਉਹ ਸਟੇਟ ਆ ਜੀ ਨੇ ਇਸ ਦੇਸ਼ ਨੂੰ ਬਜਾਦ ਕਰਾਇਆ ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਦੇਣ ਤੋਂ ਅੱਜ ਵੀ ਸਾਡੇ ਨੌਜਵਾਨ ਸ਼ਰਧਾਂ ਤੇ ਆਪਣੇ ਸ਼ਹੀਦੀਆਂ ਦੇ ਜਾਂਦੇ ਆ ਇਹਨੂੰ ਬਚਾਉਣ ਦੇ ਖਾਤਰ ਅੱਜ ਪੰਜਾਬ ਨੂੰ ਜੇ ਅਸੀਂ ਹਿੰਦੁਸਤਾਨ ਨੂੰ ਬਚਾਉਂਦੇ ਆ ਰਹੇ ਹਾਂ ਅੱਜ ਪੰਜਾਬ ਨੂੰ ਬਚਾਉਣ ਦੇ ਖਾਤਰ ਹਿੰਦੁਸਤਾਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ ਬਾਰਡਰ ਦਾ ਏਰੀਆ ਔਰ ਸਾਡੇ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਕਿਉਂਕਿ ਜਿਵੇਂ ਜ਼ਿਲ੍ਹਾ ਮਹਿਕਮੇ ਚਾਹੇ ਹੈਲਥ ਮਿਨਿਸਟਰ ਹੈ ਜੋ ਦਵਾਈਆਂ ਦੀ ਲੋੜ ਹੈ ਮੇਰਾ ਪਸ਼ੂ ਪਾਲਣਾ ਹੈ ਉਸਤੇ ਸਾਰਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ ਔਰ ਕੋਟੇ ਨਾਲ ਦੀ ਨਾਲ ਉਹਨਾਂ ਨੂੰ ਮਿਲ ਰਹੇ ਹੈ ਜਿਹੜੇ ਹੋਰ ਉਹਨਾਂ ਨੇ ਸੈਂਕਸ਼ਨ ਕਰਾਉਣਾ ਹੋਵੇ ਕਿਸੇ ਗੱਲ ਦੀ ਕਿਸ ਤਰ੍ਹਾਂ ਦੇ ਪੈਕੇਜ ਦੀ ਐਲਾਨ ਕੀਤਾ ਸੀਗਾ ਕਰਨ ਦੇ ਐਲਾਨ ਕੀਤਾ ਜਾਂ ਕਿ ਮੋਦੀ ਸਾਹਿਬ ਆ ਰਹੇ ਹੈਗੇ ਆ ਉਹ ਉੱਤੇ ਉਸ ਦਿਨ ਕਹਿ ਗਏ ਵੀ ਮੈਂ ਅੱਜ ਇਹ ਅੰਦਾਜ਼ਾ ਲਾ ਕੇ ਸਾਡੀਆਂ ਟੀਮਾਂ ਲਾਉਣੀਆਂ ਉਸ ਤੋਂ ਬਾਅਦ ਅਸੀਂ ਕਰਾਂਗੇ ਉਸ ਦਿਨ ਉਹਨਾਂ ਨੇ ਐਲਾਨ ਕੋਈ ਨਹੀਂ ਕੀਤਾ ਉਹਨਾਂ ਦੀ ਸਹਿਮਤੀ ਜ਼ਰੂਰ ਸੀ ਵੀ ਨੁਕਸਾਨ ਬਹੁਤ ਵੱਡਾ ਹੋਇਆ ਤੇ ਅਸੀਂ ਇਹ ਦੇ ਮੈਂ ਉਹਨਾਂ ਨੂੰ ਉਹ ਹੋ ਕੁਝ ਬੰਨ ਵੀ ਦਿਖਾਏ ਸੀਗੇ ਇਹਨਾਂ ਦੇ ਉੱਤੇ ਜੇ ਅਸੀਂ ਇਹਨਾਂ ਚੌੜੀਆਂ ਕਰਕੇ ਪੜੜੀਆਂ 40 40 ਫੁੱਟ ਦੀਆਂ ਸੜਕਾਂ ਇਦਾਂ ਵੱਡਾ ਜਿਹੜਾ ਕੰਮ ਹੈ ਸੈਂਟਰ ਗਵਰਨਮੈਂਟ ਕਰ ਸਕਦੀ ਹੈ ਦੀ ਡੀਸਿਲਟਿੰਗ ਦੀ ਜਿਹੜੀ ਇਜਾਜ਼ਤ ਨਹੀਂ ਜਿਹੜੀਆਂ ਉਹਨਾਂ ਨੂੰ ਹਾਂ ਜਿਹੜੇ ਉਹ ਦਰਿਆ ਨੇ ਕਈ ਵਾਰੀ ਕੋਈ ਆਰਮੀ ਵੱਲੋਂ ਜਾਂ ਕੋਈ ਪਰ ਉਹਨਾਂ ਨੂੰ ਦੇਖ ਕੇ ਉਹ ਵੀ ਕਰਨੀਆਂ ਪੈਣੀਆਂ ਜੀ ਉਹਨਾਂ ਨਾਲ ਸੜਾਏ ਦੂਸਰੇ 30 ਸਾਲ ਵੱਡਾ ਨੁਕਸਾਨ ਪ੍ਰਧਾਨ ਮੰਤਰੀ ਤੋਂ ਕਿਸ ਤਰ੍ਹਾਂ ਦੀ ਮੰਗ ਰੱਖਦੇ ਜੀ ਅੱਜ ਪ੍ਰਧਾਨ ਮੰਤਰੀ ਨੂੰ ਵੇਖੋ ਜੀ ਪ੍ਰਧਾਨ ਮੰਤਰੀ ਦੇਸ਼ ਦੇ ਮੁਖੀ ਹੈ ਤੇ ਸਟੇਟ ਇੱਕ ਇਸ ਦੇਸ਼ ਦਾ ਬੱਚਾ ਉਹਨਾਂ ਨੂੰ ਇਹਦੇ ਪੂਰਾ ਹੱਥ ਦੇਣਾ ਚਾਹੀਦਾ ਵੱਡਾ ਨੁਕਸਾਨ ਹੋਇਆ ਸਾਡਾ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਪਹਿਲਾਂ ਰਸਤੌਰ ਤੇ ਇੱਕ ਮੰਗ ਵੀ ਰੱਖੀ ਸੀ ਜੇ ਅੱਜ ਪੰਜਾਬ ਨੂੰ ਇਹਦੇ ਵਿੱਚੋਂ ਕੱਢਣਗੇ ਤੇ ਪੰਜਾਬ ਸਦਾ ਲਈ ਉਹਨਾਂ ਦੇ ਨਾਲ